ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਖਾਂਦੇ ਆ ਫਲੂਦਾ, ਉਹ ਆਪਾਂ ਘਰੇ ਤਿਆਰ ਕਰਨਾ ਬਿਲਕੁਲ ਆਸਾਨ ਤਰੀਕੇ ਦੇ ਨਾਲ। ਬਹੁਤ ਸੌਖਾ ਬਣਾਉਣਾ ਇਹ, ਹੈਲਦੀ ਵੀ ਹੋਊਗਾ, ਟੇਸਟੀ ਵੀ ਹੋਊਗਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਤੇ ਬੜੇ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਨਾ। ਇਹਦੇ ਵਾਸਤੇ ਅੱਧਾ ਕੱਪ ਆਪਾਂ ਲੈ ਲਿਆ ਕੌਰਨ ਫਲੋਰ ਦਾ, ਅੱਧਾ ਕੱਪ ਕੌਰਨ ਫਲੋਰ ਦਾ ਲਿਆ। ਇਹ ਤੋਂ ਅੱਧੀ ਆਪਾਂ ਲੈਣੀ ਆ ਚੀਨੀ, ਕੱਪ ਦਾ ਚੌਥਾ ਹਿੱਸਾ। ਜਿੰਨਾ ਕੌਰਨ ਫਲੋਰ ਉਹ ਤੋਂ ਅੱਧੀ ਚੀਨੀ। ਇਹਨੂੰ ਥੋੜਾ ਜਿਹਾ ਕੀਤਾ ਮਿਕਸ, ਬਹੁਤ ਹੀ ਸੌਖਾ ਤਰੀਕਾ ਜੀ। ਤੇ ਉਹੀ ਕੱਪ ਅੱਧਾ ਜਿਹੜਾ ਆ ਉਹ ਆਪਾਂ ਪਾਣੀ ਦਾ ਲੈ ਲਿਆ, ਥੋੜਾ ਥੋੜਾ ਪਾ ਕੇ ਇਹਨੂੰ ਮਿਕਸ ਕਰੀ ਜਾਂਦੇ ਆ, ਕਿਉਂਕਿ ਇੱਕੋ ਵਾਰੀ ਪਾਏ ਆ ਫਿਰ ਪਤਾ ਨਹੀਂ ਹੁੰਦਾ ਨਾ, ਜ਼ਿਆਦਾ ਨਾ ਉਹ ਪਤਲਾ ਹੋ ਜਾਵੇ। ਤੇ ਅੱਧਾ ਕੱਪ ਆਪਾਂ ਪਾ ਦਿੱਤਾ, ਇਹਨੂੰ ਆਪਾਂ ਮਿਕਸ ਕਰ ਦਿੱਤਾ ਤੇ ਹਾਲੇ ਪਾਣੀ ਹੋਰ ਪੈਣਾ ਆ। ਉਹੀ ਅੱਧਾ ਕੱਪ ਆਪਾਂ ਪਾਣੀ ਦਾ ਹੋਰ ਲੈ ਲੈਂਦੇ ਆ ਤੇ ਟੋਟਲ 1 ਕੱਪ ਆਪਾਂ ਪਾਣੀ ਦਾ ਲਿਆ ਆ। ਠੀਕ ਹੈ ਜੀ, ਇਹ ਪੂਰਾ ਆਪਾਂ ਪਾਣੀ ਇਹਦੇ ਵਿੱਚ ਹੁਣ ਪਾ ਦੇਣਾ ਆ, ਕਿਉਂਕਿ ਜਦੋਂ ਇਹਨੂੰ ਪਕਾਉਣਾ ਇੱਕਦਮ ਇਹਨੇ ਥਿੱਕ ਹੋ ਜਾਣਾ। ਅੱਧਾ ਕੱਪ ਕੌਰਨ ਫਲੋਰ, ਕੱਪ ਦਾ ਚੌਥਾ ਹਿੱਸਾ ਚੀਨੀ, 1 ਕੱਪ ਪਾਣੀ ਦਾ ਤੇ ਢੱਕ ਕੇ ਰੱਖ ਦਿੰਨੇ ਇਹਨੂੰ। ਕੜਾਹੀ 'ਚ ਆਪਾਂ ਪਾ ਲਈ ਹੈ ਬਰਫ਼ ਤੋੜ ਕੇ, ਇਹ 'ਚ ਥੋੜ੍ਹਾ ਜਿਹਾ ਪਾ ਦਿੰਨੇ ਪਾਣੀ। ਇਹ ਤਿਆਰੀ ਆਪਾਂ ਪਹਿਲਾਂ ਕਰਕੇ ਰੱਖਣੀ ਆ, ਕਿਉਂਕਿ ਬਾਅਦ 'ਚ ਆਪਾਂ ਨੂੰ ਟਾਈਮ ਨਹੀਂ ਮਿਲਣਾ ਤੇ ਉਹ ਇੱਕਦਮ ਜਿਹੜਾ ਆ ਹਾਰਡ ਹੋ ਜਾਂਦਾ ਆ ਜਦੋਂ ਆਪਾਂ ਪਕਾਉਣਾ ਹੈ ਇਹਨੂੰ ਕੌਰਨ ਫਲੋਰ ਨੂੰ। ਤੇ ਮੀਡੀਅਮ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਉਂਦੇ ਰਹਿਣਾ ਆ। ਸੇਕ ਨੂੰ ਬਿਲਕੁਲ ਮੀਡੀਅਮ ਰੱਖਣਾ, ਹਾਈ ਨਹੀਂ ਕਰਨਾ ਹੈਗਾ। ਤੇ ਬਹੁਤ ਛੇਤੀ ਇਹ ਜਿਹੜਾ ਥਿੱਕ ਹੋ ਕੇ ਬਣ ਜਾਂਦਾ ਆ। ਤੇ ਪਰ ਇਹਨੂੰ ਹਿਲਾਈ ਜਾਣਾ ਆ, ਨਹੀਂ ਤਾਂ ਇੱਕਦਮ ਇਹ ਇੱਕ ਜਗ੍ਹਾ ਤੇ ਇਕੱਠਾ ਹੋ ਜਾਊਗਾ। ਠੀਕ ਹੈ ਜੀ। ਤੇ ਹੁਣ ਮੈਂ ਇੱਕ ਵਿਸਕਰ ਲੈ ਲਿਆ, ਉਹਦੇ ਨਾਲ ਜਿਹੜਾ ਆ ਵਧੀਆ ਤਰੀਕੇ ਨਾਲ ਮਿਕਸ ਕਰੀ ਜਾਂਦੀ ਆ, ਕਿਉਂਕਿ ਬਹੁਤ ਜਲਦੀ ਜਲਦੀ ਇਹਨੂੰ ਜਿਹੜਾ ਇਸ ਤਰ੍ਹਾਂ ਮਿਕਸ ਕਰਨਾ ਪੈਂਦਾ ਆ, ਨਹੀਂ ਤਾਂ ਇੱਕ ਜਗ੍ਹਾ ਜੰਮ ਜਾਣਾ। ਤੇ ਗੈਸ ਆਪਾਂ ਕਰਤਾ ਬੰਦ ਤੇ ਹਾਲੇ ਇਹਨੂੰ ਫਿਰ ਹਿਲਾਉਂਦੇ, ਕਿਉਂਕਿ ਪੈਨ ਆਪਣਾ ਜਿਹੜਾ ਗਰਮ ਆ। ਤੇ ਫਿਰ ਆਪਾਂ ਲੈਣੀ ਆ ਮਸ਼ੀਨ ਜਿਹਦੇ ਵਿੱਚ ਆਪਾਂ ਨਮਕੀਨ ਤਿਆਰ ਕਰਦੇ ਆ। ਪਲਾਸਟਿਕ ਦੀ ਬੋਤਲ ਵਿੱਚ ਵੀ ਬਣ ਜਾਂਦਾ, ਪਰ ਇਹ ਗਰਮ ਗਰਮ ਬਣਾਉਣਾ ਹੁੰਦਾ, ਬੋਤਲ ਵਿੱਚ ਥੋੜਾ ਔਖਾ ਹੁੰਦਾ ਆ। ਤੇ ਉਹਦੇ ਵਿੱਚ ਆਪਾਂ ਸਭ ਤੋਂ ਛੋਟੀ ਜਿਹੜੀ ਛੇਕਾਂ ਵਾਲੀ ਜਾਲੀ ਪਾ ਲਈ ਆ ਤੇ ਇਹਦੇ ਵਿੱਚ ਆਪਾਂ ਜਿੰਨਾ ਕੁ ਪੈਂਦਾ ਨਾ 2-3 ਵਾਰੀ ਆਪਾਂ ਪਾ ਲੈਣੇ, ਬਾਕੀ ਜਿਹੜਾ ਬਚ ਜਾਊਗਾ ਉਹ ਆਪਾਂ ਬਾਅਦ 'ਚ ਫਿਰ ਦੁਬਾਰਾ ਬਣਾ ਲਾਂਗੇ। ਤੇ ਬਰਫ਼ ਜਿਹੜੀ ਉਹ ਆਪਾਂ ਪਹਿਲੇ ਤਿਆਰ ਕਰਕੇ ਰੱਖਣੀ। ਠੰਡਾ, ਜ਼ਿਆਦਾ ਠੰਡਾ ਪਾਣੀ ਬਿਲਕੁਲ ਠੰਡਾ ਹੋਣਾ ਚਾਹੀਦਾ ਆ, ਉਹ ਲੈ ਲਓ, ਨਹੀਂ ਤਾਂ ਬਰਫ਼ ਪਾ ਲਓ। ਤੇ ਮਸ਼ੀਨ ਨੂੰ ਆਪਾਂ ਇੱਦਾਂ ਬੰਦ ਕਰ ਲੈਂਦੇ ਆ, ਤੇਲ ਵਗੈਰਾ ਕੁਛ ਨਹੀਂ ਆਪਾਂ ਇਹਨੂੰ ਲਾਉਣਾ ਹੈਗਾ। ਤੇ ਫਟਾਫਟ ਇਹਨੂੰ ਬਰਫ਼ ਦੇ ਉੱਤੇ ਆਪਾਂ ਜਿਹੜਾ ਆ ਬਣਾ ਦੇਣਾ। ਆਪਾਂ ਇਹਨੂੰ ਸੇਮੀਆਂ ਹੀ ਬੋਲਦੇ ਆ, ਪਰ ਹੁਣ ਇਹਨੂੰ ਫਲੂਦਾ ਬੋਲਦੇ ਆ ਤੇ ਆਪਾਂ ਨੂੰ ਵੀ ਉਹੀ ਬੋਲਣਾ ਪੈਂਦਾ ਆ, ਵੈਸੇ ਆਪਾਂ ਇਹਨੂੰ ਸੇਮੀਆਂ ਕਹਿੰਦੇ ਆ। ਤੇ ਦੇਖੋ ਜੀ, ਇਸ ਤਰ੍ਹਾਂ ਇਹਨੂੰ ਬਰਫ਼ ਦੇ ਉੱਤੇ ਕੱਢ ਦੇਣਾ ਆ ਤੇ ਜਦ ਪੂਰਾ ਬਣ ਗਿਆ ਫਿਰ ਵੀ ਇਹਨੂੰ 10-15 ਮਿੰਟ ਬਰਫ਼ ਤੇ ਪਿਆ ਰਹਿਣ ਦੇਣਾ, ਤਾਂ ਕਿ ਇਹ ਜਿਹੜਾ ਆ ਬਰਫ਼ ਦੇ ਨਾਲ ਸੈੱਟ ਹੋ ਜਾਵੇ। ਤੇ ਹੁਣ ਜਿਹੜਾ ਮਸ਼ੀਨ ਦੇ ਵਿੱਚ ਬਚ ਗਿਆ ਉਹਨੂੰ ਵੀ ਆਪਾਂ ਲਾਹ ਲੈਂਦੇ ਆ ਤੇ ਬਾਕੀ ਜਿਹੜਾ ਪੈਨ 'ਚ ਪਿਆ ਉਹਨੂੰ ਵੀ ਦੁਬਾਰਾ ਪਾ ਕੇ ਜਿਹੜਾ ਰਹਿੰਦਾ ਆ ਉਹਨੂੰ ਵੀ ਆਪਾਂ ਬਣਾ ਲੈਂਦੇ ਆ।
ਬਹੁਤ ਹੀ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਬਣਦਾ ਆ। ਬਾਜ਼ਾਰੋਂ ਗੰਦਮੰਦ ਲੈ ਕੇ ਖਾਣ ਦੇ ਨਾਲੋਂ ਕੋਸ਼ਿਸ਼ ਕਰਿਆ ਕਰੋ ਹਰ ਇੱਕ ਚੀਜ਼ ਘਰੇ ਬਣਾ ਕੇ ਤਿਆਰ ਕਰਕੇ ਖਾਇਆ ਕਰੋ। ਠੀਕ ਆ ਜੀ, ਆਪਾਂ ਨੂੰ ਪਤਾ, ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਹੱਥਾਂ ਦੇ ਨਾਲ ਹਰ ਇੱਕ ਕੰਮ ਕਰਦੇ ਆ ਤੇ ਆਪਾਂ ਨੂੰ ਤਸੱਲੀ ਹੁੰਦੀ ਆ। ਜਿਹੜਾ ਬਚ ਗਿਆ ਸੀ ਆਪਾਂ ਉਹ ਵੀ ਬਣਾ ਲੈਣਾ ਹੈ ਇੱਦਾਂ। ਠੀਕ ਹੈ ਜੀ, ਤੇ ਇਹਨੂੰ ਆਪਾਂ 10 ਮਿੰਟ ਇੱਦਾਂ ਰਹਿਣ ਦੇਣਾ ਇਹਦੇ ਵਿੱਚ ਪਿਆ। ਤੇ ਇਹਦੇ ਵਾਸਤੇ ਆਪਾਂ ਲਿਆ ਗੂੰਦ ਕਤੀਰਾ, ਚੀਆ ਸੀਡ, ਥੋੜ੍ਹਾ ਜਿਹਾ ਦੁੱਧ, ਟੂਟੀ ਫਰੂਟੀ, ਬਦਾਮ ਕਾਜੂ ਕੱਟ ਲਏ ਆ, ਇਹ ਰੂਹ ਅਫਜ਼ਾ ਲੈ ਲਿਆ। ਇਹਦੇ ਨਾਲ ਆਪਾਂ ਜਿਹੜਾ ਆ ਫਲੂਦਾ ਤਿਆਰ ਕਰਨਾ। ਦੋਹਾਂ ਗਲਾਸਾਂ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਜਿਹੜਾ ਰੂਹ ਅਫਜ਼ਾ ਪਹਿਲਾਂ ਪਾ ਲੈਂਦੇ। ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਰੱਖ ਕੇ ਬਣਾਉਂਦੇ ਹੁੰਦੇ ਆ। ਤੇ ਨਵੇਂ ਵੀਵਰ ਜਿਹੜੇ ਜੁੜਦੇ, ਸਬਸਕ੍ਰਾਈਬ ਕਰ ਦਿਓ ਜੀ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਰੂਹ ਅਫਜ਼ੇ ਤੋਂ ਬਾਅਦ ਆਪਾਂ ਇੱਕ ਇੱਕ ਚਮਚਾ ਗੂੰਦ ਕਤੀਰੇ ਦਾ ਪਾਤਾ ਤੇ ਹੁਣ ਆਪਾਂ ਇਹ 'ਚ ਪਾ ਦਿੰਨੇ ਆ ਇੱਕ ਇੱਕ ਚਮਚਾ ਚੀਆ ਸੀਡ। ਚੀਆ ਸੀਡ ਵੀ ਬੋਲਦੇ, ਸਬਜ਼ਾ ਸੀਡ ਵੀ ਬੋਲਦੇ, ਤੁਕ ਮਲੰਗਾ ਵੀ ਇਹਨੂੰ ਬੋਲ ਦਿੰਦੇ ਆ। ਠੀਕ ਆ ਜੀ, ਤੇ ਇਹ ਵੀ ਆਪਾਂ ਜਿਹੜਾ ਦੋ ਦੋ ਚਮਚ ਪਾ ਦਿੱਤੇ ਮੈਂ ਇਹਦੇ ਵਿੱਚ, ਤੇ ਦੋ ਲੇਅਰਾਂ ਆਪਾਂ ਬਣਾਉਣੀਆਂ ਆ। ਤੇ ਹੁਣ ਆਪਾਂ ਇਹ 'ਚ ਪਾ ਦਿੰਨੇ ਜੀ ਜਿਹੜਾ ਆਪਾਂ ਫਲੂਦਾ ਬਣਾ ਕੇ ਰੱਖਿਆ, ਥੋੜ੍ਹਾ ਥੋੜ੍ਹਾ ਦੋਨਾਂ 'ਚ ਪਾ ਦਿੱਤਾ। ਤੇ ਇਹਦੇ ਉੱਤੇ ਆਪਾਂ ਪਾਉਣੇ ਆ ਜੀ ਥੋੜ੍ਹਾ ਜਿਹਾ ਦੁੱਧ। ਪਾਉਣਾ ਤਾਂ ਪਾ ਲਓ, ਨਹੀਂ ਤਾਂ ਇਹਨੂੰ ਸਕਿਪ ਕਰ ਦਿਓ, ਪਰ ਟੇਸਟੀ ਲੱਗਦਾ ਇਸ ਤਰ੍ਹਾਂ। ਤੇ ਹੁਣ ਆਪਾਂ ਪਾ ਦਿੰਦੇ ਬਦਾਮ ਕਾਜੂ ਜਿਹੜੇ ਕੱਟ ਕੇ ਰੱਖੇ ਆ ਥੋੜ੍ਹੇ ਥੋੜ੍ਹੇ। ਤੇ ਅੱਧਾ ਆਪਾਂ ਸਮਾਨ ਬਚਾਉਣਾ ਆ ਕਿਉਂਕਿ ਦੁਬਾਰਾ ਫੇਰ ਆਪਾਂ ਪਾਉਣਾ ਇਹਨੂੰ ਇਸੇ ਤਰ੍ਹਾਂ। ਇੱਥੇ ਪਾਣੇ ਆ ਟੂਟੀ ਫਰੂਟੀ। ਜਿਹੜੀ ਚੀਜ਼ ਤੁਸੀਂ ਨਹੀਂ ਪਸੰਦ ਕਰਦੇ ਇਹ 'ਚੋਂ ਸਕਿਪ ਕਰ ਸਕਦੇ ਆ, ਪਰ ਟੂਟੀ ਫਰੂਟੀ ਜਦੋਂ ਪਾ ਕੇ ਬਣਾਉਂਦੇ ਨਾ ਆਪਾਂ ਬਦਾਮ ਜਿਸ ਤਰ੍ਹਾਂ ਬਾਜ਼ਾਰੋਂ ਲੈ ਕੇ ਖਾਂਦੇ ਨਾ, ਉੱਦਾਂ ਦਾ ਟੇਸਟ ਇਹਦਾ ਆਉਂਦਾ। ਫਿਰ ਆਪਾਂ ਥੋੜ੍ਹਾ ਥੋੜ੍ਹਾ ਰੂਹ ਅਫਜ਼ਾ ਪਾਤਾ ਤੇ ਗੂੰਦ ਆਪਾਂ ਦੋ ਦੋ ਚਮਚ ਜਿਹੜੇ ਆ ਫੇਰ ਪਾ ਦਿੱਤੇ ਇਹਦੇ ਵਿੱਚ। ਤੇ ਹੁਣ ਜਿਹੜਾ ਆਪਣੇ ਕੋਲ ਬਚਿਆ ਆ ਚੀਆ ਸੀਡ, ਉਹ ਆਪਾਂ ਇਹਦੇ ਉੱਤੇ ਹੁਣ ਸਾਰਾ ਹੀ ਪਾ ਦੇਣਾ ਦੋਨਾਂ ਦੇ ਵਿੱਚ, ਅੱਧਾ ਅੱਧਾ ਕਰਕੇ ਦੋਹਾਂ ਦੇ ਵਿੱਚ ਪਾ ਦੇਣਾ ਆਪਾਂ। ਦੋ ਦੋ ਚਮਚ ਬਣ ਗਏ ਸੀ ਤੇ ਦੋ ਦੋ ਆਪਾਂ ਪਹਿਲਾਂ ਪਾਤੇ ਆ। ਤੇ ਇਹਦੇ ਉੱਤੇ ਹੁਣ ਫੇਰ ਆਪਾਂ ਜਿਹੜਾ ਆਪਾਂ ਬਣਾਇਆ ਸੀ ਫਲੂਦਾ ਉਹ ਪਾ ਦਿੰਨੇ ਆ। ਅੱਧਾ ਆਪਾਂ ਪਹਿਲਾਂ ਪਾਤਾ, ਅੱਧਾ ਆਪਾਂ ਹੁਣ ਪਾਤਾ। ਥੋੜ੍ਹਾ ਜਿਹਾ ਪਾ ਦਿੰਨੇ ਆ ਦੁੱਧ, ਥੋੜ੍ਹਾ ਥੋੜ੍ਹਾ ਦੁੱਧ ਪਾਤਾ। ਥੋੜ੍ਹੇ ਥੋੜ੍ਹੇ ਆਪਾਂ ਪਾਤੇ ਬਦਾਮ ਕਾਜੂ ਜਿਹੜੇ ਕੱਟੇ ਹੋਏ ਆ। ਤੇ ਉਹ ਬਾਕੀ ਆਪਾਂ ਵਿੱਚ ਇਹਦੇ ਫੇਰ ਪਾ ਦਿੰਨੇ ਆ ਟੂਟੀ ਫਰੂਟੀ।
ਇਹਦੇ ਉੱਤੇ ਫਿਰ ਆਪਾਂ ਰੂਹ ਅਫਜ਼ਾ ਪਾਤਾ। ਇਸ ਤਰ੍ਹਾਂ ਇੱਕ ਵਾਰੀ ਤਿਆਰ ਕਰਕੇ ਦੇਖਿਓ, ਬਹੁਤ ਹੀ ਵਧੀਆ ਫਲੂਦਾ ਜਿਹੜਾ ਬਣ ਕੇ ਤਿਆਰ ਹੋਊਗਾ। ਥੋੜੀ ਥੋੜੀ ਆਪਾਂ ਟੂਟੀ ਫਰੂਟੀ ਫੇਰ ਪਾਤੀ ਆ, ਬਦਾਮ ਮਾੜੇ ਜਿਹੇ ਬਚੇ ਸੀ ਉਹ ਵੀ ਆਪਾਂ ਉੱਪਰ ਪਾਤੇ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਓ, ਸ਼ੇਅਰ ਕਰਿਓ, ਨਵੇਂ ਵਿਊਅਰ ਜਿਹੜੇ ਜੁੜਦੇ ਆ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆਪਾਂ ਬਹੁਤ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੇ ਹਾਂ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।